ਮੈਨੂੰ ਇੱਥੇ ਰੈਂਟ 'ਤੇ ਰਹਿੰਦਿਆਂ ਨੂੰ ਮੈਨੂੰ ਘੱਟੋ-ਘੱਟ 15 ਸਾਲ ਹੋ ਗਏ ਨੇ 15 ਸਾਲਾਂ ਦੇ ਵਿੱਚ ਮੈਂ ਆਪਣੇ ਬੱਚੇ ਵੀ ਕੰਮਾਂ ਤੇ ਲਾਏ ਸੀ ਆਪ ਵੀ ਲੱਗੀ ਸੀ ਮੈਂ ਪਹਿਲਾਂ ਰੈਂਟ 'ਤੇ ਕਿਤੇ ਹੋਰ ਰਹਿੰਦੀ ਸੀ ਉੱਥੋਂ ਮੈਂ ਰੈਂਟ ਦੇ ਵਿੱਚੋਂ ਮੈਂ ਆਣ ਕੇ ਉਹਨਾਂ ਦੇ ਬੇਟੇ ਦੀ ਮੈਰਿਜ ਹੀ ਸੀ ਤੇ ਉਤੋਂ ਮੈਂ ਸਮਾਨ ਚੁੱਕ ਕੇ ਇਹਨਾਂ ਦੇ ਘਰ ਆ ਜੂ ਦਾ ਰੱਖ ਲਿਆ ਰਾਏ ਦੇ ਘਰ ਰੱਖ ਲਿਆ ਸਤਨਾਮ ਸਿੰਘ ਡਾਕਟਰ ਦੇ ਘਰ ਸਮਾਨ ਰੱਖਿਆ ਮੈਂ ਰਹੀਦੀ ਸੀ ਮੁੜ ਕੇ ਉਸ ਤੋਂ ਬਾਅਦ ਮੈਂ ਬਠਿੰਡੇ ਤੌਰ ਕੀ ਮੇਰਾ ਮੁੰਡਾ ਜਿਹੜਾ ਮਾੜੀ ਸ਼ਾਟੀਸ਼ ਬਹਿ ਗਿਆ ਸੀ ਮੈਂ ਉਥੋਂ ਬਠਿੰਡੇ ਤੌਰ ਕੀ ਇਹਨਾਂ ਨੂੰ ਮੈਂ ਕਰਾਇਆ ਮਹੀਨੇ ਬਾਅਦ ਰੈਂਟ 2000 ਰੁਪਿਆ ਮੈਂ ਪਾਉਂਦੀ ਸੀ ਇਹਨਾਂ ਨੇ ਮੇਰਾ ਰੈਂਟ ਕੇਵਲ ਜਮ੍ਹਾਂ ਹੋ ਜਾਣਾ ਕਿ ਬਿਲਕੁਲ ਕੰਮ ਚ ਮੁਸ਼ਕਲ ਆ ਜਾਣੀ ਤੇ ਮੇਰੇ بیٹے ਨੇ ਦਿੱਲੀੋਂ ਕਰਾਇਆ ਇਹਨਾਂ ਨੂੰ ਪਾਉਣਾ ਦੋ ਮਹੀਨੇ ਦਾ ਕਰਾਇਆ ਮੇਰਾ ਦੇਣ ਵਾਲਾ ਸੀ ਇਹਨਾਂ ਮੇਰਾ ਸਮਾਨ ਕੱਢ ਕੇ ਸਰ ਵੇਚ ਦਿੱਤਾ ਹੋਇਆ ਵੀ ਆ ਮੇਨੋਂ ਨਸਾਬ ਮੇਰਾ ਲੱਜ ਜਾਵੇ ਮੈਂ ਵਿਧਵਾ ਜਨਾਨੀ ਆ ਮੇਰੇ ਅੱਗੇ ਪਿੱਛੇ ਕੋਈ ਨਹੀਂ ਹੈਗਾ ਮੈਂ ਮਿਹਨਤ ਮਜ਼ਦੂਰੀ ਨਾਲ ਸਮਾਨ ਬੜਾ ਜਾਵਾ ੱੱਕੇ ਖਾ ਖਾ ਕੇ ਮਿਹਨਤ ਮਜ਼ਦੂਰੀ ਕਰਕੇ ਬੱਚਿਆਂ ਦਾ ਪੇਟ ਕੱਢ ਤੇਰਾ ਨਾਮ ਰਪਿੰਦਰ ਕੌਰ ਆ ਮੈਂ ਡੇਰਾ ਬਣਾਣਕ ਦੀ ਰਹਿਣ ਵਾਲੀ ਆ ਮੈਂ ਇੱਥੇ ਰਹਿਸ਼ ਕੀਤੀ ਆ ਅੰਮ੍ਰਿਤਸਰ ਚ ਅੱਛਾ ਜੀ ਮੈਂ ਅੰਮ੍ਰਿਤਸਰ ਰਹਿਸ਼ ਕੀਤੀ ਆ ਮੈਂ ਨਿੱਕੇ ਨਿੱਕੇ ਨਿਆਣੇ ਬੱਚੇ ਆਪਣੇ ਲੈ ਕੇ ਆਈ ਸੀ ਕਿੰਨੀ ਦੇਰ ਹੋ ਗਈ ਤੁਹਾਨੂੰ ਮੈਨੂੰ ਇੱਥੇ ਅੰਮ੍ਰਿਤਸਰ 'ਚ ਰਹਿੰਦਿਆਂ ਨੂੰ ਮੈਨੂੰ ਘੱਟੋ ਘੱਟ 15 ਸਾਲ ਹੋ ਗਏ ਨੇ ਹਾਂਜੀ 15 ਸਾਲਾਂ ਦੇ ਵਿੱਚ ਮੈਂ ਆਪਣੇ ਬੱਚੇ ਵੀ ਕੰਮਾਂ ਤੇ ਲਾਏ ਸੀ ਆਪ ਵੀ ਲੱਗੀ ਸੀ ਮੈਂ ਲੋਕਾਂ ਦੇ ਭਾਂਡੇ ਮਾਂਜੇ ਆ ਲੋਕਾਂ ਦਾ ਮੈਂ ਫਲੈਸ਼ਾਂ ਸਾਫ ਕੀਤੀਆਂ ਨੇ ਕੱਪੜੇ ਧੋਤੇ ਆ ਮੈਂ ਤਾਂ ਮਜ਼ਦੂਰੀ ਕਰਕੇ ਮੈਂ ਸਮਾਨ ਬਣਾਇਆ ਆਪਣਾ ਮੈਂ ਪਹਿਲਾਂ ਰੈਂਟ ਤੇ ਕਿਤੇ ਹੋਰ ਰਹਿੰਦੀ ਸੀ ਉੱਥੋਂ ਮੈਂ ਰੈਂਟ ਦੇ ਵਿੱਚੋਂ ਮੈਂ ਆਣ ਕੇ ਉਹਨਾਂ ਦੇ ਬੇਟੇ ਦੀ ਮੈਰਿਜ ਹੀ ਸੀ ਤੇ ਉਹ ਤੋਂ ਮੈਂ ਸਮਾਨ ਚੁੱਕ ਕੇ ਇਹਨਾਂ ਦੇ ਘਰ ਰੱਖ ਲਿਆ ਰਾਜੇ ਕੇ ਘਰ ਰੱਖ ਲਿਆ ਸਤਨਾਮ ਸਿੰਘ ਡਾਕਟਰ ਦੇ ਘਰ ਇਹਨਾਂ ਘਰ ਤੁਸੀਂ ਕੰਮ ਰਹਿੰਦੇ ਸੀ ਉਹਨਾਂ ਦੇ ਘਰ ਉਹਨਾਂ ਦੇ ਘਰ ਮੈਂ ਸਮਾਨ ਰੱਖਿਆ ਮੈਂ ਰਹਿੰਦੀ ਸੀ ਮੁੜ ਕੇ ਉਸ ਤੋਂ ਬਾਅਦ ਮੈਂ ਬਠਿੰਡੇ ਤੋਰ ਗਈ ਮੇਰਾ ਮੁੰਡਾ ਜਿਹੜਾ ਮਾੜੀ ਸੈਟੀਚ ਬਹਿ ਗਿਆ ਸੀ ਮੈਂ ਉੱਥੋਂ ਬਠਿੰਡੇ ਤੋਰ ਗਈ ਇਹਨਾਂ ਨੂੰ ਮੈਂ ਕਰਾਇਆ ਮਹੀਨੇ ਬਾਅਦ ਰੈਂਟ 2000 ਰੁਪਇਆ ਮੈਂ ਪਉਂਦੀ ਸੀ ਇਹਨਾਂ ਨੇ ਮੇਰਾ ਰੈਂਟ ਕੇਵਲ ਜਮ੍ਹਾਂ ਹੋ ਜਾਣਾ ਕੇਵਲ ਕੋਈ ਘਰ ਚ ਮੁਸ਼ਕਲ ਆ ਜਾਣੀ ਤੇ ਮੇਰੇ بیٹے ਨੇ ਦਿੱਲੀੋਂ ਕਰਾਇਆ ਇਹਨਾਂ ਨੂੰ ਪਾਉਣਾ ਇਹਨਾਂ ਨੇ ਉਹਦਾ ਫਾਇਦਾ ਮੇਰੇ بیٹے ਦਾ ਲੈ ਕੇ ਮੇਰੇ بیٹے ਨੂੰ ਵੀ ਮੇਰੇ ਤੋਂ ਦੂਰ ਕਰ ਦਿੱਤਾ ਉਹਨਾਂ ਨੂੰ ਝੂਠੀਆਂ ਸੱਚੀਆਂ ਗੱਲਾਂ ਕਰਦੇ ਰਹੇ ਆ ਉਹਦੇ ਤੋਂ ਬਾਅਦ ਮੁੜ ਕੇ ਕਰਾਇਆ ਜੁੜ ਗਿਆ 2 ਮਹੀਨਿਆਂ ਦਾ 3 ਮਹੀਨਿਆਂ ਦਾ ਮੇਰੇ ਕਰਾਇਆ ਮੇਰੇ ਬੇਟੇ ਨੇ ਪਾਇਆ ਵਾ ਉਹ ਸਾਡੇ ਕੋ ਸਾਰੇ ਸਬੂਤ ਪਏ ਨੇ ਉਸ ਤੋਂ ਬਾਅਦ ਜਿਹੜਾ ਮੈਂ ਕਰਾਇਆ ਦਿੱਤਾ ਵਾ 2 ਮਹੀਨਿਆਂ ਦਾ ਕਰਾਇਆ ਮੇਰਾ ਦੇਣ ਵਾਲਾ ਸੀ ਇਹਨਾਂ ਨੇ ਮੈਨੂੰ ਹੋਣ ਲਾਇਆ ਵਾ 9ਵੇਂ ਮਹੀਨੇ ਦੀ 3 ਤਰੀਕ ਨੂੰ ਮੈਨੂੰ ਫੋਨ ਲਾਇਆ ਕਿ ਮਨਜੀਤ ਚਾਹੇ ਤੇ ਸਾਨੂੰ ਰਪਿੰਦਰ ਕਰਾਇਆ ਦੇ ਨੀਤੇ ਅਸੀਂ ਤੇਰਾ ਸਮਾਨ ਕੱਢ ਕੇ ਬਾਹਰ ਆਖ ਦਿੰਨੇ ਆ ਮੈਂ ਆਖਿਆ ਵੀ ਕੋਈ ਗੱਲ ਨਹੀਂ ਮਾਲਕ ਮਗਾਣਾ ਇਦਾਂ ਹੀ ਕਰਦੇ ਹੁੰਦੇ ਆ ਐਡੇ ਛੜੀ ਸਮਾਨ ਕਿਹੜਾ ਕੱਢ ਦੇਣਗੇ ਮੈਂ ਇਹਨਾਂ ਨੂੰ ਕਹ ਤੇਰੀ ਮम्मा ਨਾਲ ਗੱਲ ਹੋਈ ਆ ਮੈਂ ਆਖਿਆ ਦੀਦੀ ਮੇਰਾ ਸਮਾਨ ਨਾ ਕੱਢਿਓ ਤੁਸੀਂ ਇਦਾਂ ਕਰੋ ਮੇਰਾ 13000 ਦਾ ਕੂਲਰ ਆ ਤੁਸੀਂ ਮੇਰਾ ਕੂਲਰ ਕੱਢ ਕੇ ਸਾਈਡ ਤੇ ਰੱਖ ਲਿਓ ਮੈਂ ਜਦੋਂ ਆਉਂਗੀ ਐਸ 6ਵੇਂ ਮਹੀਨੇ ਦਾ ਰੈਂਟ ਮੇਰਾ ਦੇਣ ਵਾਲਾ ਵਾ 6ਵਾਂ ਮਹੀਨਾ ਇਹਨਾਂ ਮੈਨੂੰ ਭੈਣ ਨਹੀਂ ਦਿੱਤਾ ਇਹਨਾਂ ਮੇਰਾ ਸਮਾਨ ਕੱਢ ਕੇ ਸਰ ਵੇਚ ਦਿੱ ਹਾਂਜੀ ਮੇਰੇ ਕੋਲ ਹੈਗੇ ਨੇ ਇਸ ਬਾਰੇ ਪੁਲਿਸ ਨੂੰ ਕੰਪਲੀਟ ਕਰਦੇ ਤੁਸੀਂ ਹਾਂਜੀ ਮੈਂ ਕੀਤੀ ਮੇਰੀ ਸੁਣਾਈ ਨਹੀਂ ਹੋਣ ਗਈ ਮੈਂ ਹੋਰ ਜੇ ਮੰਗ ਕੀ ਕਰਦੇ ਅਸੀਂ ਮੈਂ ਮੈਂ ਮੰਗਿਆ ਕਰਦੀ ਆ ਮੈਨੂੰ ਇਨਸਾਫ ਮਿਲ ਜਾਵੇ ਮੈਂ ਵਿਧਵਾ ਜਨਾਨੀ ਆ ਮੇਰੇ ਅੱਗੇ ਪਿੱਛੇ ਕੋਈ ਨਹੀਂ ਹੈਗਾ ਮੈਂ ਮਿਹਨਤ ਮਜ਼ਦੂਰੀ ਨਾਲ ਸਮਾਨ ਬਣਾਇਆ ਮਾਂ ੱੱਕੇ ਖਾ ਖਾ ਕੇ ਮਿਹਨਤ ਮਜ਼ਦੂਰੀ ਕਰਕੇ ਬੱਚਿਆਂ ਦਾ ਪੇਟ ਕੱਢ ਖਾ ਸਾ ਕਿੱਥੇ ਕਿੱਥੇ ਪਾਈਆਂ ਸੀ ਮੈਂ ਦਰਖਾਸਤ ਸਾਰਿਆਂ ਨੂੰ ਕਮਿਸ਼ਨਰਾਂ ਨੂੰ ਪਾਈਆਂ ਵਾਂ ਸੇਮ ਸਾਹਿਬ ਜੀ ਨੂੰ ਪਾਈਆਂ ਨੇ ਮੈਨੂੰ ਪਤਾ ਸੇਮ ਸਾਹਿਬ ਜੀ ਗਰੀਬਾਂ ਦੀ ਮਾਇਤ ਕਰਦੇ ਨੇ ਮੇਰੇ ਹੀ ਉਹਨਾਂ ਗਾੜੀ ਦੇ ਹੱਥ ਜੋੜ ਕੇ ਦਰਖਾਸਤ ਵੀ ਮੇਰੀ ਮਾਇਤ ਗਰੀਬਣੀ ਦੀ ਕੀਤੀ ਜਾ ਧੋਖਾ ਕੀਤਾ ਜੀ ਮੇਰੇ ਨਾਲ ਧੋਖੇ ਬਾਜੀ ਦੇ ਵਿੱਚ ਇਹਨਾਂ ਨੇ ਸਮਾਨ ਵੇਚਤਾ ਮੈਂ ਉਹਨਾਂ ਦੇ ਘਰ ਗਏ ਹਾਂ ਮੈਂ ਈਆ ਮੈਂ ਘਰ ਜਾ ਕੇ ਗੱਲ ਚ ਚੁੰਨੀ ਲਾ ਕੇ ਹੱਥ ਜੋੜ ਕੇ ਅਰਦਾਸ ਕੀਤੀ ਵੀ ਭੈਣ ਜੀ ਮੇਰਾ ਮੈਂ ਗਰੀਬਣੀ ਆ ਮੈਂ ਵਿਧਵਾ ਜਨਾਨੀ ਆ ਮੇਰਾ ਸਮਾਨ ਮੈਨੂੰ ਦਿੱਤਾ ਜਾਏ ਉਹ ਗਾੜੀਆਂ ਮੇਰੇ ਨੂੰ ਸੱਸ ਮੇਰੇ ਗੱਲ ਪੈਂਦੀਆਂ ਨੇ ਮੈਨੂੰ ਕਹਿੰਦੀਆਂ ਕਿਹੜੀ ਆ ਤੇਰਾ ਸਮਾਨ ਇੱਥੇ ਤੇਰਾ ਕੋਈ ਸਮਾਨ ਨਹੀਂ ਅਸੀਂ ਸਾਰਾ ਵੇਚ ਦਿੱਤਾ ਤੈਨੂੰ 6 ਮਹੀਨੇ ਬਾਅਦ ਚੇਤਾ ਆ ਗਿਆ ਮੈਂ ਕਿਹਾ 6 ਮਹੀਨੇ ਤੇ ਮੈਨੂੰ ਪਏ ਨਹੀਂ ਤੁਹਾਡੇ ਨਾਲ ਤੇ ਮੇਰੇ ਪੰਜਵੇਂ ਮਹੀਨੇ ਦੀ 3 ਤਰੀਕ ਤੇ ਮੇਰੀ ਗੱਲ ਹੋਈ ਆ ਸਾਰਾ ਸਾਰਾ ਕੁਝ ਮੁਕਰ ਦੇ ਜਾਂਦੇ ਆ ਮੈਨੂੰ ਅਨਸਾਫ਼ ਚਾਹੀਦਾ ਨਹੀਂ ਤੇ ਮੈਂ ਆਪਣੇ ਆਪ ਨੂੰ ਖਤਮ ਕਰਾਂਗੀ ਮੇਰੇ ਥਾਣੇ ਦੇ ਵਿੱਚ ਸਾ ਮਲਾਜਮ ਨੇ ਮੇਰੀ ਕੋਈ ਸੁਣਾਈ ਨਹੀਂ ਕਰਨਦੇ ਕਿਹੜੇ ਥਾਣੇ ਤੁਸੀਂ ਕੰਪਲੀਟਾ ਦਿੱਤੀਆਂ ਜੀ ਮੈਂ ਅਸਾ ਦਾ ਥਾਣੇ ਚ ਕਪਲਾ ਇੰਡ ਦਿੱਤੀ ਆ ਮੇਰੀ ਕੋਈ ਸੁਣਾਈ ਨਹੀਂ ਹੋਈ ਉਲਟ ਮੈਨੂੰ RAM ਕੁੰਸੀ ਆ ਥਾਣੇਦਾਰਾ ਕੁਛ ਵੀ ਆ ਮੈਨੂੰ ਉਹ ਗਾੜੀਆਂ ਕਹਿੰਦਾ ਕਿਹੜਾ ਤੇਰਾ ਸਮਾਨ ਆ ਮੇਰਾ ਕਿਹੜਾ ਤੇਰਾ ਸਮਾਨ ਆ ਜਿੱਤਰ ਕੋਈ ਇਨਾ ਸਮਾਨ ਆ ਤਾਂ ਤੂੰ ਬਠਿੰਡੇ ਕੀ ਕਰਦੀ ਆ ਕੀ ਸਮੇਂ ਤੇ ਪਹੁੰਚ ਵਾਲੇ ਦੀ ਸੁਣਾਈ ਜਾਂਦੇ ਜਿਹੜਾ ਮਾੜੇ ਪਾਉਂਦੇ ਦੀ ਸੁਣਾਈ ਮੇਰੀ ਮਾੜੀ ਦੀ ਰੰਡੀ ਜੀ ਨਾਨੀ ਦੀ ਮੇਰੀ ਸੁਣਾਈ ਨਹੀਂ ਹੋਂਦੀ ਜੇ ਇਹਨਾਂ ਨੇ ਮੈਨੂੰ ਮੇਰੀ ਸੁਣਾਈ ਕੀਤੀ ਇਹ ਥਾਣੇ ਵਾਲਿਆਂ ਨਾਲ ਤੇ ਮੈਂ ਥਾਣੇ ਦੇ ਸਾਹਮਣੇ ਮਿੱਟੀ ਦਾ ਤੇਲ ਪਾ ਕੇ ਆਪਣੇ ਆਪ ਨੂੰ ਅੱਗ ਲਾ ਕੇ ਮਰੂੰਗੀ ਦਾ ਇਹਦਾ ਮੇਰਾ ਸਮਾਨ ਆ ਉਤੋਂ ਮੈਂ ਕਿਹਾ ਮੈਨੂੰ ਉਹਨਾਂ ਦਾ ਮੁੰਡਾ ਮਲਾਜਮ ਆ ਮੈਨੂੰ ਤੂੰ ਮਕੀਆਂ ਲਾਉਂਦਾ ਵਾ ਹੈ ਮੈਨੂੰ ਆਂਦਾ ਬੀਬਾ ਜੇ ਤੇਰਾ ਇੰਨਾ ਸਮਾਨ ਆ ਤੇ ਤੂੰ ਬਠਿੰਡੇ ਕੀ ਕਰਦੀ ਆ ਹੁਣ ਦੱਸੋ ਮੈਂ ਮਿਹਨਤ ਮਜ਼ਦੂਰੀ ਕਰਨੀ ਆ ਮੈਂ ਮਿਹਨਤ ਮਜ਼ਦੂਰੀ ਕਰਕੇ ਮੈਂ ਕਿਰਾਇਆ ਭਰਦੀ ਆ ਮੈਂ ਮਿਹਨਤ ਮਜ਼ਦੂਰੀ ਕਰਕੇ ਮੈਂ ਆਪਣਾ ਪੇਟ ਪਾਲਦੀ ਮੇਰਾ ਬੱਚਾ ਬਿਮਾਰ ਸੀ ਮੇਰਾ 20-25 ਹਜ਼ਾਰ ਉਹਦੇ ਤੇ ਲੱਗ ਗਿਆ ਵਾ ਮੇਰੀ ਸੱਸ ਬਿਮਾਰ ਸੀ ਮੈਂ ਉਹਦੇ ਤੇ ਪੈਸੇ ਲਾਏ ਆ ਦਾਰਾਂ ਚ ਵੀ ਕਰਨੀ ਜਾਣਾ ਆਣਾ ਹੈ ਇਹ ਮੇਰੇ ਨਾਲ ਇਸ ਤਰ੍ਹਾਂ ਕਰਦੇ ਮੈਨੂੰ ਥਾਣੇ ਦੇ ਵਿੱਚ ਕੋਈ ਇਨਸਾਫ ਨਹੀਂ ਮਿਲ ਰਿਹਾ ਹੈਗਾ ਮੈਨੂੰ ਰਾਮ ਜੀ ਨੇ ਇਹ ਗੱਲ ਕਹੀ ਹੋਈ ਆ ਕਿ ਹਾਂ ਮੈਡਮ ਤੁਹਾਡਾ ਜਿਹੜਾ ਕੋਈ ਸਮਾਨ ਸਮੋਹਣ ਆ ਕਿਹੜਾ ਵਾ ਤੁਸੀਂ ਬਣਾ ਕੇ ਉਲਟ ਮੇਰੇ ਗੱਲ ਪੈਂਦੇ ਨੇ ਮੇਰੀ ਸੁਣਾਈ ਨਹੀਂ ਹੁੰਦੀ ਉਹ ਮੁਲਾਜ਼ਮ ਨੇ ਮੁਲਾਜ਼ਮਾਂ ਦੀ ਇਹ ਕਰਦੇ ਨੇ ਮੇਰੀ ਰੰਡੀ ਜਨਾਨੀ ਦੀ ਕੋਈ ਸੁਣਾਈ ਨਹੀਂ ਹੁੰਦੀ ਮੈਰਜ ਮੇਰੀ ਮੌਤ ਦੇ ਜੁਮੇ ਔਰ ਇਹ ਹੋਣਗੇ ਮੈਂ ਮਿੱਟੀ ਦਾ ਤੇਲ ਪਾ ਕੇ ਆਪਣੇ ਆਪ ਨੂੰ ਅੱਗ ਲਾ ਦਾਂ ਮੈਂ ਸ਼ਕਤੀ ਕਲਿਆਣ ਜੀ ਸਮਾਜ ਦਾ ਸੇਵਾਦਾਰ ਬਾਜੀ ਤੇ ਵਾਰਡ ਨੰਬਰ 12 ਤੋਂ ਮੇਰੇ ਕੋ ਇੱਕ ਮੇਰੀ ਭੈਣ ਆਈ ਆ ਮੇਰਾ ਪਰਿਵ ਕਿ ਜਿੰਨਾ ਕਿ ਕਿਰਾਏ ਤੇ ਰਹਿ ਰਹੀ ਸੀਗੀ ਸਾਡੀ ਭੈਣ ਕਿਸੇ ਦੇ ਘਰ ਕੋਈ ਆਪਣੇ ਮਲਾਇਮ ਸਾਹਿਬ ਆ ਪੰਜਾਬ ਪੁਲਿਸ ਦੇ ਵਿੱਚ ਰਾਜਾ ਜੀ ਉਹਨਾਂ ਦਾ ਨਾਮ ਆ ਤੇ ਉਹਨਾਂ ਦੇ ਘਰ ਭੈਣ ਵਿਚਾਰੀ ਕਿਰਾਏ ਤੇ ਰਹਿੰਦੀ ਪਈ ਸੀਗੀ ਤੇ ਆਪਣੇ ਨਿੱਜੀ ਕੰਮਾਂ ਦੇ ਲਈ ਭੈਣ ਕਿਤੇ ਚਲ ਗਈ ਇੱਕ ਦੋ ਦਿਨ ਦੇ ਬਾਹਰ ਚਲ ਗਈ ਥੋੜੇ ਦਿਨਾਂ ਲਈ ਤੇ ਉਹਨਾਂ ਨੂੰ ਜਿਹੜਾ ਕਿਰਾਇਆ ਵਾ ਉਹਨਾਂ ਨੂੰ Google Pay ਕੀਤਾ ਵਾ ਉਹਨਾਂ ਦੀ ਬਹੂ ਨੂੰ ਕਿਰਾਇਆ ਜਿਹੜਾ ਵਾ Google Pay ਕੀਤਾ ਵਾ ਮਨਜੀਤ ਕੌਰ ਜੀ ਨੂੰ ਮਨਦੀਪ ਕੌਰ ਜੀ ਨੂੰ ਉਹਨਾਂ ਨੇ ਜਿਹੜਾ ਕਿਰਾਇਆ ਵਾ ਉਹ Google Pay ਕੀਤਾ ਵਾ ਪਰ ਕਰਾਇਆ ਪੇ ਕਰਨ ਤੋਂ ਬਾਅਦ ਉਹਨਾਂ ਨੂੰ ਕੋਈ ਆਪਣਾ ਨਿੱਜੀ ਕੰਮ ਪਿਆ ਗਿਆ ਉਹ ਆਪਣੇ ਪਿੰਡ ਗਏ ਨੇ ਤੇ ਉਹਨਾਂ ਨੇ ਜਿੰਨਾ ਵੀ ਇਹਦਾ ਸਮਾਨ ਬੰਦਾ ਸੀ ਵਿਚਾਰੀ ਭੈਣ ਦਾ ਇਹਦਾ ਸਾਰਾ ਜਿੰਨਾ ਵੀ ਸਮਾਨ ਉਹਨਾਂ ਨੇ ਸਾਰਾ ਸਮਾਨ ਇਹਦਾ ਵੇਚਤਾ ਵਾ ਇਹ ਗਲਤ ਗੱਲ ਆ ਉਹ ਵਿਚਾਰੇ ਗਰੀਬ ਪਰਿਵਾਰ ਆ ਜਿਨੇ ਮਿਹਨਤ ਕਰਕੇ ਉਹ ਘਰਾਂ ਚ ਕੰਮ ਕਰਦੀ ਆ ਵਿਚਾਰੀ ਭੈਣ ਹੈ ਹਨ ਤੇ ਉਹਨਾਂ ਦੇ ਹਸਬੰਡ ਵੀ ਨਹੀਂ ਆ ਗਏ ਪਤੀ ਵੀ ਨਹੀਂ ਹੈਗੇ ਤੇ ਬੱਚੇ ਵੀ ਉਹਨਾਂ ਦੇ ਬਾਹਰ ਆ ਤੇ ਜਿਹੜੀ ਵਿਚਾਰੀ ਮਤਲਬ ਘਰਾਂ ਦਾ ਕੰਮ ਕਰਕੇ ਆਪਣਾ ਪਰਿਵਾਰ ਪਾਲਦੀ ਸੀਗੀ ਪਰ ਕਿਸੇ ਦੇ ਜਿਹੜੇ ਰਾਜਾ ਜੀ ਹੈਗੇ ਨੇ ਉਹ ਪੰਜਾਬ ਪੁਲਿਸ ਦੇ ਆਪਣੇ ਮੁਲਾਜ਼ਮ ਆ ਤੇ ਉਹਨਾਂ ਨੇ ਕੀ ਕੀਤਾ ਵਾ ਉਹਨਾਂ ਨੂੰ ਫੋਨ ਕੀਤਾ ਕਿ ਜੀ ਮੈਂ ਤੁਹਾਨੂੰ ਕਿਰਾਇਆ ਵੀ ਪੇ ਕਰਤਾ ਉਹਨਾਂ ਨੇ ਕਿਰਾਇਆ ਵੀ ਪੇ ਕਰਤਾ ਵਾ ਪਰ ਕੀ ਹੋਇਆ ਉਹਨਾਂ ਨੇ ਇਹਦਾ ਜਿੰਨਾ ਸਮਾਨ ਸੀਗਾ ਉਹ ਸਾਰਾ ਵੇਚਤਾ ਤੇ ਦੇਖੋ ਜਿਹੜਾ ਗਰੀਬ ਆਦਮੀ ਆ ਉਹਦੇ ਕਿੱਡੇ ਬੁਰੇ ਹਲਾਤ ਆ ਮਕਾਨ ਬਣਾ ਲਿਆ ਘਰ ਬਣਾ ਲਿਆ ਬੰਦੇ ਦਾ ਜੀਵਨ ਲੱਗ ਜਾਂਦਾ ਵਾ ਜੀ ਹਲੋ ਇਨਸਾਨ ਨਾ ਮਿਲੇ ਇਨਸਾਫ ਨਾ ਮਿਲੇ ਤਾਂ ਆਪਾਂ ਕੋਈ ਨਾ ਕੋਈ ਕਾਰਵਾਈ ਤੇ ਫਿਰ ਕਰਾਂਗੇ ਜੀ ਕੋਈ ਨਾ ਕੋਈ ਕੀ ਸਮਝਦੇ ਹੋ ਕਿ ਮਾੜੇ ਬੰਦੇ ਦੀ ਸੁਣਵਾਈ ਨਹੀਂ ਉੱਚੇ ਬੰਦੇ ਦੀ ਸੁਣਵਾਈ ਹੁੰਦੀ ਹੈ ਦੇਖੋ ਜੀ ਪਹਿਲੇ ਤਾਂ ਜਿਹੜੀ ਪੰਜਾਬ ਦੇ ਅੰਦਰ ਸਰਕਾਰ ਆਈ ਪਈ ਆ ਇਹਦਾ ਮਤਲਬ ਕਿਸੇ ਉੱਤੇ ਵੀ ਕੰਟਰੋਲ ਨਹੀਂ ਆ ਕੋਈ ਲਾਈਨ ਆਰਡਰ ਮੈਂਟੇਨ ਨਹੀਂ ਹੋ ਰਿਹਾ ਨਾ ਕੋਈ ਕੰਮ ਨਹੀਂ ਹੋ ਰਿਹਾ ਤੇ ਗਰੀਬਾਂ ਦੇ ਤੇ ਹੱਕ ਚ ਇਹ ਸਰਕਾਰ ਵੈਸੇ ਵੀ ਨਹੀਂ ਆ ਗਈ ਪਰ ਜਿੱਦਾਂ ਸਾਡੀ ਭੈਣ ਆਈ ਆ ਸਾਡੇ ਕੋਲ ਅਸੀਂ ਨੂੰ ਵਿਸ਼ਵਾਸ ਦਿਵਾਨੇ ਆ ਅਸੀਂ ਆਪਣੀ ਪਾਰਟੀ ਵੱਲੋਂ ਆਪਣੇ ਸੰਗਠਨ ਵੱਲੋਂ ਆਪਾਂ ਇਹਨਾਂ ਦੀ ਪੂਰੀ ਮਦਦ ਕਰਾਂਗੇ ਤੇ ਜੋ ਕੁਝ ਵੀ ਹੋਏਗਾ ਇਹਦਾ ਜਿੰਨਾ ਸਮਾਨ ਬੰਦਾ ਆਪਾਂ ਵਾਪਸ ਲਵਾਵਾਂਗੇ ਤੇ ਜੇ ਉਹਨਾਂ ਨੇ ਨਾ ਸਮਾਨ ਦਿੱਤਾ ਵਾਪਸ ਤੇ ਉਹਨਾਂ ਦੇ ਉੱਤੇ ਜੜੀ ਬੰਦੀ ਕਾਨੂੰਨੀ ਕਾਰਵਾਈ ਕਰਾਵਾਂਗੇ ਪਰਚਾ ਦਰਜ ਕਰਾਵਾਂਗੇ ਵਾਲਿਆਂ ਦੇ ਰਹਿਣ ਵਾਲੇ ਮੇਰੀ ਭੈਣ ਵੱਡੀ ਹਾਂ ਤੇ ਕੀ ਮਸਲਾ ਸਾਰਾ ਦੱਸ ਮਸਲਾ ਇਹ ਵੀ ਇਹ ਚਰੇ ਉਹਨਾਂ ਨੇ ਜਦੋਂ ਪਤਾਵਾ ਹਾਂਜੀ ਪਰ ਉਹ ਐਸ ਟਾਈਮ ਤੇ ਇਹ ਕੋਈ ਸੌਣ ਨਹੀਂ ਡਿਆ ਹੈਗਾ ਇਹ ਕੱਲੀ ਅਸੀਂ ਇੱਥੇ ਕੋਈ ਬੰਦਾ ਨਹੀਂ ਚੜ੍ਹਦੇ ਹੈਗਾ ਠੀਕ ਹੈ ਮੇਰੀ ਭੈਣ ਆ ਠੀਕ ਹੈ ਤੇ ਇਹ ਚਰੇ ਉਹਨਾਂ ਦੇ ਘਰ ਜਾਂਦੇ ਆ ਗੋਨੇ ਗੱਲ ਪੈਂਦੇ ਨੇ ਠੀਕ ਨੇ ਜੇ ਤਾਂ ਰਹਿੰਦੇ ਪਏ ਸੀ ਉਹ ਮਕਾਨ ਦੇ ਵਿੱਚ ਡੇਢ ਸਾਲ ਹੋ ਗਿਆ ਜੀ ਹਾਂਜੀ ਤੇ ਇਹ ਵਾਪੇ ਜੇ ਮੇਰੀ ਭੈਣ ਦੀ ਸੁਣਾਈ ਨਾ ਹੋਈ ਤੇ ਜੇ ਮੇਰੀ ਭੈਣ ਨੂੰ ਕੁਝ ਹੋ ਗਿਆ ਤੇ ਮੈਂ ਇਹਨਾਂ ਦਾ ਸਾਰਿਆਂ ਦਾ ਵਿੱਚ ਨਾ ਲਿਖਾਉਣਾ ਥਾਣੇ ਦੇ ਵਿੱਚ ਇਹ ਥਾਣੇ ਵਾਲੇ ਸੁਣਵਾਈ ਨਹੀਂ ਕਰਦੇ ਨਹੀਂ ਨਹੀਂ ਕਰੀ ਨਹੀਂ ਕਰਦੇ ਹਾ ਜੀ ਸਮੇ ਤੇ ਮਾੜਾ ਬੰਦਾ ਮਾੜੇ ਬੰਦੇ ਦੀ ਹਾਂ ਮਾੜੇ ਬੰਦੇ ਦੀ ਸੁਣਾਈ ਨਹੀਂ ਲਈ ਹਾਂ ਜੀ ਹਾਂ ਜੀ ਇਹ ਹੁਣ ਮਾੜੀ ਹੈ ਇਹਦੀ ਹੋਣੀ ਚਾਹੀਦੀ ਸੁਣਾਈ ਠੀਕ ਹੈ ਨਾ ਤਾਂ ਅਗੋਂ ਅਸੀਂ ਇਹਨਾਂ ਤੇ ਪਰਚਾ ਕਰਾ ਦੇਣਾ ਚਾਹੀਦਾ ਮਾਮਲਾ ਜੀ ਰੁਪਿੰਦਰ ਜੀ ਰੁਪਿੰਦਰ ਕੋਹਰ ਆ ਜਿਹੜੀ ਇਹਨੇ ਕਿਰਾਏ ਤੇ ਮਕਾਨ ਲਿਆ ਸੀ ਮਕਾਨ ਲੈ ਕੇ ਤੇ ਲੋਗ ਲਾ ਕੇ ਤੇ ਆ ਬਿਠੰਡੇ ਚਲ ਗਈ ਸੀ ਤੇ 6 ਮਹੀਨੇ ਬਾਅਦ ਆਈ ਆ ਆਣ ਕੇ ਤੇ ਨੇ ਇੱਕ ਮੈਨੂੰ ਤਰਖਾਸਤ ਦਿੱਤੀ ਸੀ ਮੈਂ ਡਿਊਟੀ ਅਫਸਰ ਸੀ ਕੱਲ 20 ਤਰੀਕ ਨੂੰ ਤੇ ਉਹਦੀ ਅਸੀਂ ਹੁਣ ਪੜਤਾਲ ਕਰ ਰਹੇ ਆ ਜਿਹਦੇ ਵਿੱਚ ਕਹਿੰਦੀ ਕਿ ਮੇਰਾ ਇੱਕ ਬੈਟਰੀ ਸੀ ਤੇ ਲੰਬਰੀ ਤੇ ਕੂਲਰ ਸੀ ਤੇ ਦੋਨਾਂ ਧਿਰਾਂ ਨੂੰ ਅੱਜ ਬੁਲਾਇਆ ਗਿਆ ਵਾ ਦੋਨਾਂ ਧਿਰਾਂ ਦੀ ਆਪਣਾ ਗੱਲਬਾਤ ਸੁਣੀ ਗਈਆਂ ਉਹਨਾਂ ਨੇ 3 ਦਿਨ ਦਾ ਰਪਿੰਦਰਜੀਤ ਕੌਰ ਨੇ ਫਿਰ ਗਾਂ ਅੱਗੇ ਟਾਈਮ ਲੈ ਲਿਆ ਮੈਨੂੰ ਸੋਚਣ ਦਾ ਟਾਈਮ ਦਿੱਤਾ ਜਾਵੇ ਸਰ ਉਹ ਕਹਿੰਦੀ ਕੋਈ ਨਹੀਂ ਕਰਦੇ ਪੁਲਿਸ ਵਾਲੇ ਸੁਣਾਈ ਨਹੀਂ ਮੇਰੀ ਕਹਿੰਦੀ ਨਹੀਂ ਉਹਨਾਂ ਨੇ ਕੱਲ ਦਰਖਾਸਤ ਹੀ ਦਿੱਤੀ ਆ ਤੇ ਅੱਜ ਦੋਨਾਂ ਧਿਰਾਂ ਨਾਲ ਟਾਈਮ ਦੇ ਆ ਕਿਤੇ ਅਸੀਂ ਬੁਲਾ ਗਿਆ ਤੇ ਦੋਨਾਂ ਧਿਰਾਂ ਦੀ ਆਪਣਾ ਗੱਲਬਾਤ ਸੁਣੀ ਗਈ ਤੇ ਮੋਤਬਾਰਾ ਵਿਅਕਤੀ ਵੀ ਹਾਜ਼ਰ ਹੋਏ ਸੀ ਇਹ ਉਹਨਾਂ ਦੀ ਹਾਜ਼ਰੀ ਵਿੱਚ ਉਹਨਾਂ ਨੇ ਟਾਈਮ ਲਿਆ ਜੀ ਸਰ ਉਹਨੇ ਕਿਹਾ ਜੇ ਮੇਰਾ ਮਸਲਾ ਹੱਲ ਨਾ ਹੋਇਆ ਤਾਂ ਮੈਂ ਕੋਈ ਕਾਰਵਾਈ ਕਰ ਲਵਾਂ ਨਹੀਂ ਜੀ ਮਸਲਾ ਨਾ ਹਾਲ ਹੋਣ ਵਾਲੀ ਕਿਹੜੀ ਗੱਲ ਹੈ ਉਹ ਵੀ ਆਪਣਾ ਤੱਤ ਸਾਹਮਣੇ ਆਉਂਗੇ ਉਹਦੇ ਮੁਤਾਬਕ ਅਸੀਂ ਆਪਣਾ ਦੇਖ ਰਹੇ ਹਾਂ ਇੱਕ ਉਹਨਾਂ ਦੀ ਬਲੀਮਲਾਏ ਤਾਲਾ ਤੋੜ ਕੇ ਗਿਆ ਆਨੰਦ ਤਰੇ ਤਾਲਾ ਦੇਖੋ ਜੀ 6 ਮਹੀਨੇ ਹੋ ਚਲੇ ਸੀ ਕਮਰਾ ਕਿਰਾਏ ਤੇ ਲੈ ਕੇ ਤੇ ਅੰਦਰ ਆਪਣਾ ਸਮਾਨ ਰੱਖ ਕੇ ਤੇ ਚਲੇ ਗਈ ਸੀ ਕਿਤੇ ਤੇ ਉਹ ਅਮਨ ਦੇ ਨੇ ਸਿੱਧੇ ਉਹਨਾਂ ਨੇ ਸ਼ੱਕ ਦੇ ਆਧਾਰ ਤੇ ਕੰਮ ਹੋ ਸਕਦਾ ਤਾਲੇ ਨੂੰ ਤੋੜਿਆ ਹੋਵੇ ਪਰ ਉਹ ਕੁੱਟਪਾਟ ਨੂੰ ਉਹਨਾਂ ਨੂੰ ਦਰਖਾਹ ਦੇਣੀ ਪਾਦੀ ਇੰਨਾ ਦਿਲ ਤਕਾਤ ਨਹੀਂ ਦਿੱਤੀ ਤੇ ਚਲੋ ਉਹਨਾਂ ਨੂੰ ਉਹਨਾਂ ਨੂੰ ਪੁੱਛ ਕੇ ਅਸੀਂ ਕਰ ਰਹੇ ਹਾਂ ਕਿ ਤੁਸੀਂ ਕਿਉਂ ਤਾਲਾ ਤੋੜਿਆ ਵਾ ਉਹਦੀ ਮਾਤ ਉਹਨੂੰ ਮਾਲਕ ਮਕਾਨ ਨੂੰ ਪੁੱਛਿਆ ਗਿਆ ਜੀ ਪਰਨਜੀਤ ਕੌਰ ਨੂੰ ਉਹ ਕਹਿੰਦੀ ਵੀ ਤਾਲਾ ਜਿਹੜਾ ਸੀ ਉਹ ਲੱਗਾ ਨਹੀਂ ਸੀ ਪਹਿਲੇ ਟੁੱਟਾ ਸੀ ਸਾਡੇ ਕੋਲ ਇੱਕ ਵੀਡੀਓ ਆਈ ਆ ਵੀਡੀਓ ਵਿੱਚ ਚੰਗਾ ਬੇਟੇ ਨਾਲ ਗੱਲਬਾਤ ਹੋ ਰਹੀ ਆ ਤੇ ਬੇਟਾ ਕਹਿੰਦਾ ਜੀ ਆਪਣਾ 2000 ਰੁਪਏ ਸਾਨੂੰ ਦੇ ਦੋ ਸਾਡਾ ਕਰਾਇਆ ਪੰਦਾ ਨਹੀਂ ਆਪਾਂ ਸਮਾਨ ਚਲੋ ਜੋ ਵੀ ਉਹਨਾਂ ਦਾ ਲੈਣ ਦੇਣਾ ਕਿਰਾਇਆ ਤੇ ਇੱਕ ਦੂਜੇ ਦਾ ਲੈਣ ਦੇਣਾ ਜੋ ਵੀ ਹੈਗਾ ਬਣਦਾ ਉਹ ਦਿਿਆਣਾ ਬਣਦਾ ਜੀ